12 ਸਾਲਾ ਇੱਕ ਪੰਜਾਬਣ ਧੀ ਨੂੰ ਆਸਟ੍ਰੇਲੀਆ ਦੇ ਵਿੱਚ ਇੱਕ ਵੱਡਾ ਨਾਮ ਮਿਲਿਆ ਹੈ। ਆਸਟ੍ਰੇਲੀਆ ਦੀ ਸਰਕਾਰ ਨੇ ਉਹਨਾਂ ਨੂੰ ਉੱਥੋਂ ਦਾ ਰਾਜ ਸਰਕਾਰ ਵਜੋਂ ਰਾਜ ਪੁਰਸਕਾਰ ਦਿੱਤਾ। 12 ਸਾਲ ਦੀ ਜਿਹੜੀ ਧੀ ਆ, ਉਹ ਨਵਾਂ ਸ਼ਹਿਰ ਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਇਸ ਸਮੇਂ ਉਹ ਆਸਟ੍ਰੇਲੀਆ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਰਹਿ ਰਹੀ ਆ। 12 ਸਾਲਾ ਲੇਖਕਾ ਪੰਜਾਬੀ ਮੂਲ ਦੀ ਕੁੜੀ ashleen khela ਨੂੰ ਆਸਟ੍ਰੇਲੀਆ ਸਰਕਾਰ ਵੱਲੋਂ ਰਾਜ ਪੁਰਸਕਾਰ ਦੇ ਕੇ ਨਿਵਾਜਿਆ ਗਿਆ। ਸਿਡਨੀ, ਆਸਟ੍ਰੇਲੀਆ ਦੀ ਜੰਪਲ, ਪੰਜਾਬ ਦੇ ਜ਼ਿਲ੍ਹਾ ਨਵਾਂ ਸ਼ਹਿਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਸਜਾਵਲਪੁਰ ਨਾਲ ਸੰਬੰਧ ਰੱਖਣ ਵਾਲੀ ਆਸਟ੍ਰੇਲੀਆ ਦੀ ਸਭ ਤੋਂ ਛੋਟੀ ਉਮਰ ਦੀ ਪ੍ਰਕਾਸ਼ਿਤ ਲੇਖਕਾ ashleen khela ਨੂੰ ਨਿਊ ਸਾਊਥ ਵੇਲਜ਼ ਸੂਬੇ ਦੀ ਸਰਕਾਰ ਵੱਲੋਂ ਇੱਕ ਕਰਵਾਏ ਗਏ ਸਮਾਗਮ ਦੇ ਦੌਰਾਨ ਉਹਨਾਂ ਨੂੰ ਸਨਮਾਨ ਕੀਤਾ। ਇਹ ਸਮਾਗਮ ਵਿਸ਼ਵ ਵੂਮੈਨਜ਼ ਦਿਵਸ ਨਾਲ ਸੰਬੰਧਿਤ ਅੰਤਰਰਾਸ਼ਟਰੀ ਕਨਵੈਨਸ਼ਨ ਸੈਂਟਰ ਸਿਡਨੀ ਵਿਖੇ ਕਰਵਾਏ ਜਾ ਰਹੇ ਰਾਜ ਪੱਧਰੀ ਸਰਕਾਰੀ ਸਮਾਗਮ ਦੌਰਾਨ New South Wales Woman of the Year ਉਮਰ 7 ਤੋਂ 15 ਸਾਲ ਦੀ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ। ਇਹ ਸਨਮਾਨਿਤ ਉਹਨਾਂ ਨੂੰ ਬਤੌਰ ਉੱਥੋਂ ਦੀ ਸਰਕਾਰ ਨੇ ਰਾਜ ਪੁਰਸਕਾਰ ਸੂਬੇ ਦੇ ਔਰਤਾਂ ਦੇ ਮਾਮਲਿਆਂ ਦੇ ਮੰਤਰੀ ਮਾਨਯੋਗ ਜੋਡੀ ਹੈਰੀਸਨ ਵੱਲੋਂ ਦਿੱਤਾ ਗਿਆ। ਇਹ ਪੁਰਸਕਾਰ ashleen khela ਨੂੰ ਉਸ ਵੱਲੋਂ ਛੋਟੀ ਉਮਰੇ ਹੁਣ ਤਾਈਂ ਲਿਖੀਆਂ ਦੋ ਪੁਸਤਕਾਂ ਦੀ ਵਿਕਰੀ ਤੋਂ ਹੋਈ ਸਾਰੀ ਕਮਾਈ ਆਸਟ੍ਰੇਲੀਆ ਸਣੇ ਵਿਸ਼ਵ ਭਰ ਦੇ ਗਰੀਬ ਅਤੇ ਅਣਗੌਲੇ ਬੱਚਿਆਂ ਦੀ ਸਿਹਤ ਅਤੇ ਭਲਾਈ ਲਈ ਦਾਨ ਕਰਨ ਕਰਕੇ ਅਤੇ ਪਹਿਲੀ ਕਿਤਾਬ ਦੇ ਪ੍ਰਕਾਸ਼ਿਤ ਹੋਣ ਵਾਲੇ ਸਾਰੇ ਖਰਚੇ ਉਸ ਵੱਲੋਂ 8 ਸਾਲ ਦੀ ਉਮਰ ਤੋਂ ਲੈ ਕੇ 11 ਸਾਲਾਂ ਦੀ ਉਮਰ ਤੱਕ ਬੋਤਲਾਂ ਅਤੇ ਕੇਨੀਆਂ ਰੀਸਾਈਕਲ ਕਰਕੇ ਅਤੇ ਬਾਗਬਾਨੀ ਕਰਕੇ ਆਪਣੇ ਬਲਬੂਤੇ ਜਟਾਉਣ ਲਈ ਦਿੱਤਾ ਗਿਆ। ਸਮਾਗਮ ਤੋਂ ਤੁਰੰਤ ਬਾਅਦ ਨਿਊ ਸਾਊਥ ਵੇਲਜ਼ ਸੂਬੇ ਦੀ ਰਾਜਪਾਲ margaret beazley ਦੇ ਵਿਸ਼ੇਸ਼ ਸੱਦੇ ਉੱਤੇ ਰਾਜਪਾਲ ਸਰਕਾਰੀ ਭਵਨ ਸਿਡਨੀ ਵਿਖੇ ਪੁੱਜੀ ashleen khela ਨਾਲ ਇੱਕ ਵਿਸ਼ੇਸ਼ ਭੇਂਟਵਾਰਤਾ ਦੌਰਾਨ ਰਾਜਪਾਲ ਨੇ ashleen khela ਦੀ ਲੇਖਣੀ ਰਾਹੀਂ ਸਮਾਜ ਭਲਾਈ ਦੇ ਉਦਮਾਂ ਦੀ ਭਰਵੀਂ ਸ਼ਲਾਘਾ ਵੀ ਕੀਤੀ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ashleen khela ਅਨੇਕਾਂ ਹੋਰ ਕੁੜੀਆਂ ਅਤੇ ਔਰਤਾਂ ਲਈ ਰੋਲ ਮਾਡਲ ਹੈ। ਜ਼ਿਕਰਯੋਗ ਹੈ ਕਿ ashleen khela ਨੇ 2019 ਵਿੱਚ ਆਪਣੀ ਇੱਕ ਪੰਜਾਬ ਫੇਰੀ ਦੌਰਾਨ ਸੜਕ ਕਿਨਾਰੇ ਝੁੱਗੀਆਂ ਵਿੱਚ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਨੂੰ ਮਿਲਣ ਬਾਅਦ ਉਹਨਾਂ ਦੀ ਮਦਦ ਕਰਨ ਦੇ ਮਨਸੂਬੇ ਨਾਲ 8 ਸਾਲ ਦੀ ਉਮਰੇ ਹੀ ਲਿਖਣਾ ਸ਼ੁਰੂ ਕੀਤਾ ਸੀ ਤੇ ਉਹ ਅੱਜ ਗਰੀਬ ਬੱਚਿਆਂ ਦੀ ਆਪਣੀ ਕਿਤਾਬਾਂ ਨਾਲ ਮਦਦ ਕਰਨ ਵਾਲੀ ਵਿਸ਼ਵ ਪ੍ਰਸਿੱਧ ਲੇਖਕਾ ਵਜੋਂ ਜਾਣੀ ਜਾਂਦੀ ਹੈ। 11 ਸਾਲਾਂ ਦੀ ਉਮਰ ਵਿੱਚ ਹੀ ਆਈ ਉਸ ਦੀ ਪਲੇਠੀ ਕਿਤਾਬ 17 ਕਹਾਣੀਆਂ ਅਤੇ 12 ਸਾਲਾਂ ਦੀ ਉਮਰ ਵਿੱਚ ਉਸ ਦੀ ਦੂਜੀ ਕਿਤਾਬ ਵਰਦੀ ਰਾਹੀਂ ਉਸ ਕੁੜੀ ਦੀ ਯਾਤਰਾ ਨਾਲ ਹੁਣ ਤਾਈਂ ਉਹ ਹਜ਼ਾਰਾਂ dollar UNICEF, UNA Women, Starlight Children ਸੰਸਥਾ ਅਤੇ ਕੈਂਸਰ ਕੌਂਸਲ ਆਸਟ੍ਰੇਲੀਆ ਨੂੰ ਦਾਨ ਕਰਨ ਦੇ ਨਾਲ-ਨਾਲ ਪੰਜਾਬ ਦੇ ਝੁੱਗੀਆਂ ਵਿੱਚ ਰਹਿੰਦੇ ਅਤੇ ਅਨੇਕਾਂ ਸਰਕਾਰੀ ਸਕੂਲਾਂ ਦੇ ਗਰੀਬ ਬੱਚਿਆਂ ਨੂੰ ਲੈਪਟਾਪ, ਗਰਮ ਕੱਪੜੇ, ਜੁੱਤੀਆਂ, ਕਿਤਾਬਾਂ, ਸਟੇਸ਼ਨਰੀ ਅਤੇ ਪੌਸ਼ਟਿਕ ਭੋਜਨ ਦਾਨ ਕਰ ਚੁੱਕੀ ਹੈ। ਐਸ਼ਲੀਨ ਵੱਲੋਂ ਅੰਗਰੇਜ਼ੀ ਵਿੱਚ ਲਿਖੀਆਂ ਇਹਨਾਂ ਕਿਤਾਬਾਂ ਦਾ ਅਨੁਵਾਦ ਪੰਜਾਬੀ ਵਿੱਚ ਵੀ ਕੀਤਾ ਜਾ ਰਿਹਾ। ਇਸ ਕੁੜੀ ਦੀਆਂ ਕਿਤਾਬਾਂ ਈਬੇ ਅਤੇ ਐਮਾਜ਼ਨ ਸਣੇ ਉਸ ਦੀ ਵੈਬਸਾਈਟ ashleenikhela.com ਅਤੇ ਵਿਸ਼ਵ ਭਰ ਵਿੱਚ ਉਪਲਬਧ ਹੈ। ਜ਼ਿਕਰਯੋਗ ਹੈ ਕਿ ਹਾਲ ਹੀ ਵਿੱਚ ਐਸ਼ਲੀਨ ਖੇਲਾ ਨੂੰ ਸਿਡਨੀ ਵਿੱਚ ਆਸਟ੍ਰੇਲੀਆ ਦਿਵਸ ਨਾਲ ਸੰਬੰਧਿਤ Young Citizen of the Year 2025 ਪੁਰਸਕਾਰ ਵੀ ਹਿਲਜ਼ ਸ਼ਾਇਰ ਕੌਂਸਲ ਵੱਲੋਂ ਦਿੱਤਾ ਗਿਆ ਸੀ। ਐਸ਼ਲੀਨ ਦਾ ਪਿਛੋਕੜ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਸਜਾਵਲਪੁਰ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਐਸ਼ਲੀਨ ਖੇਲਾ ਦੇ ਪਿਤਾ ਅਮਰਜੀਤ ਖੇਲਾ ਵੀ ਇੱਕ ਲੇਖਕ ਅਤੇ ਪੱਤਰਕਾਰ ਵਜੋਂ ਉਹ ਕੰਮ ਕਰਦੇ ਰਹੇ ਨੇ। ਸ਼ੁਰੂਆਤ ਉਹਨਾਂ ਨੇ ਚੰਡੀਗੜ੍ਹ ਤੋਂ ਛਪਦੇ ਰੋਜ਼ਾਨਾ ਅਖਬਾਰ ਦੇਸ਼ ਸੇਵਕ ਅਤੇ ਜਲੰਧਰ ਤੋਂ ਛਪਦੇ ਅਖਬਾਰ ਰੋਜ਼ਾਨਾ ਅਜੀਤ ਵਾਸਤੇ ਕਈ ਸਾਲ ਲਿਖਿਆ ਅਤੇ ਆਸਟ੍ਰੇਲੀਆ ਤੋਂ ਵੀ ਉਹ ਲਗਾਤਾਰ ਲਿਖਦੇ ਰਹੇ ਨੇ ਤੇ ਐਸ਼ਲੀਨ ਖੇਲਾ ਉਹਨਾਂ ਦੀ ਹੀ ਧੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।